ਪੰਜਾਬ ਨਸ਼ਿਆਂ ਦੇ ਵਿੱਚ ਇੱਕ ਬਹੁਤ ਵੱਡਾ ਦਰਿਆ, ਜਿਹੜਾ ਇਹ ਜਵਾਨੀ ਸਾਡੀ ਖਾ ਰਿਹਾ ਹੈ। ਨਿੱਤ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਰਹੀਆਂ, ਭੈਣਾਂ ਦੇ ਸੁਹਾਗ, ਮਾਵਾਂ ਦੀਆਂ ਕੁੱਖਾਂ ਸੁੰਨੀਆਂ ਕਰ ਰਿਹਾ ਹੈ ਇਹ ਚਿੱਟਾ, ਇਹ ਗੋਲੀਆਂ, ਟੀਕੇ। ਸਾਡੇ ਨਾਲ ਮੱਲ੍ਹੀ ਸਾਹਿਬ ਖੜ੍ਹੇ ਆ, ਉਹਨਾਂ ਨੂੰ ਵੀ ਪੁੱਛਾਂਗੇ ਵੀ ਇਹ ਚੀਜ਼ ਦਾ ਕਿਵੇਂ ਆਪਾਂ ਕੋਹੜ ਕੱਢ ਸਕਦੇ ਹਾਂ, ਪੰਜਾਬ ਦੇ ਪੁੱਤ ਕਿਵੇਂ ਬਚਾ ਸਕਦੇ ਹਾਂ ਸਾਡੀ ਲਹਿਰ ਨਾਲ ਤੇ ਸਾਡੇ ਭਰਾਵਾਂ ਨਾਲ। ਮੱਲ੍ਹੀ ਸਾਹਿਬ, ਜ਼ਰੂਰ ਤੁਸੀਂ ਆਪਦਾ ਦੱਸੋ ਕੀ ਆਪਾਂ ਇਹਦਾ ਹੱਲ ਕੱਢ ਸਕਦੇ ਹਾਂ।
ਸੋ ਜਿਵੇਂ ਪ੍ਰਧਾਨ ਜੀਆਂ ਨੇ ਦੱਸਿਆ ਕਿ ਨਸ਼ਿਆਂ ਦੇ ਦਰਿਆ ਵਿੱਚ ਪੰਜਾਬ ਦੀ ਜਵਾਨੀ ਡੁੱਬ ਰਹੀ ਹੈ ਤੇ ਪੰਜਾਬ ਜਿੱਥੇ ਪੰਜ ਦਰਿਆਵਾਂ ਦੀ ਧਰਤੀ ਸੀ, ਉੱਥੇ ਛੇਵਾਂ ਦਰਿਆ ਸਾਡਾ ਚਿੱਟੇ ਦਾ ਵਗ ਚੁੱਕਿਆ ਹੈ ਤੇ ਪੰਜਾਬ ਦੇ ਵਿੱਚ ਨੌਜਵਾਨੀ ਦਾ ਨਿੱਤ ਦਿਨ ਘਾਣ ਹੋ ਰਿਹਾ ਹੈ, ਟੀਕਿਆਂ ਦੇ ਨਾਲ ਨਿੱਤ ਲਾਸ਼ਾਂ ਵਿਛ ਰਹੀਆਂ ਹੈਗੀਆਂ। ਤੇ ਸਾਡੀ ਇੱਕੋ ਇੱਕ ਗੁਜ਼ਾਰਿਸ਼ ਹੋਊਗੀ ਸਰਕਾਰ ਨੂੰ ਕਿ ਪੰਜਾਬ ਵੀ ਦੂਜੀਆਂ ਸਟੇਟਾਂ ਵਾਂਗ ਭਾਰਤ ਦਾ ਹਿੱਸਾ ਹੈ ਤੇ ਸਾਡੀ ਇਹ ਸਟੇਟ ਨੂੰ ਵੀ ਪੰਜਾਬ ਦੀ ਜਵਾਨੀ ਨੂੰ ਦਲਦਲ ਚੋਂ ਕੱਢਣ ਵਾਸਤੇ ਖੇਤੀ ਦੀ, ਖਸਖਸ ਦੀ ਖੇਤੀ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਪੰਜਾਬ ਦੀ ਜਵਾਨੀ ਤੇ ਪਾਣੀ ਬਚ ਸਕੇ।
ਤਾੜੀਆਂ ਮਾਰੋ, ਤਾੜੀਆਂ।
ਖਸਖਸ ਦੀ ਖੇਤੀ ਦੇ ਵਿੱਚ ਉਹ ਨਾਅਰੇ ਲਵਾ ਲਓ, ਖਸਖਸ ਖੇਤੀ ਮੰਗ ਵਾਲਾ ਜਿਹੜਾ ਤੁਸੀਂ ਲਾਉਣੇ ਹੋ, ਉਹ ਬਸ ਸਾਰਾ ਵਿੱਚ ਆ ਜਾਊਗਾ।
ਨਾਅਰਾ ਲਵਾ ਰਹੇ ਹੋ ਜੀ, ਇੱਕ ਦੋ
ਆਪਣਾ ਮਾਈਕ ਲਾ ਲਾ ਕਿ ਲੱਗਿਆ ਹੋਇਆ।
ਦੂਜਾ ਦੇ ਦਿਓ ਜੀ ਮਾੜਾ।